ਜੱਜ ਉਹ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ 3 ਤਰੀਕ ਦੇ ਇਕੱਠ ਬਾਰੇ ਜੋ ਭਵੰਤ ਮਾਲ ਦੀ ਰਹਿਸ ਦੇ ਅੱਗੇ ਸਰੂਰ ਚ ਹੋਣਾ ਤੇ ਹੋਰ ਜਿਹੜੀਆਂ ਜਿਹੜੀਆਂ ਗੱਲਾਂ ਬਾਤਾਂ ਹੋਰ ਵੀ ਨੇ ਕਾਫੀ ਗੱਲਾਂ ਬਾਤਾਂ ਨੇ ਮੇਰਾ ਇੱਧਰ ਸਾਰੇ ਧਿਆਨ ਨਾਲ ਸੁਣ ਲਿਓ ਕਿਉਂਕਿ ਬੜੀਆਂ ਤਕਰਮ ਬਾਜ਼ੀਆਂ ਖੇਡ ਰਹੀ ਐ ਸਰਕਾਰ ਬੜੀਆਂ ਚਾਲਾਂ ਚੱਲੀਆਂ ਜਾ ਰਹੀਆਂ ਨੇ ਅੱਜ ਜੀ ਸਰਜਿਸ ਸਮਾਨ ਦਾ ਆਪਾਂ ਦੇਖਿਆ ਕਿਵੇਂ ਘਰੇ ਘਰਾਓ ਕੀਤਾ ਗਿਆ ਤਾਂ ਐਮਪੀ ਦਾ ਲੋਕਾਂ ਦਾ ਚੁਣਿਆ ਹੋਇਆ ਐਮਪੀ ਆ ਉਹਨੂੰ ਕਿਵੇਂ ਘਰੇ ਲੈ ਰਵੰਦ ਕਰ ਲਿਆ ਘੇਰ ਲਿਆ ਤਿੰਨ ਤਰੀਕ ਦੇ ਕੱਠ ਨੂੰ ਕਿਸੇ ਤਰੀਕੇ ਨਾਲ ਹੀ ਘਟਾਉਣ ਦੀ ਕੋਸ਼ਿਸ਼ ਕਰ ਰਹੇ ਨੇ ਜੋਰ ਲੱਗਿਆ ਢੀ ਚੋਟੀ ਦਾ ਪਰ ਲੋਕ ਪੰਜਾਬ ਦੇ ਪੱਬਾਂ ਭਾਲ ਆ ਉਹ ਕਿਹੜਾ ਜ਼ਿਲ੍ਹਾ ਉਹ ਕਿਹੜਾ ਪਿੰਡ ਆ ਉਹ ਕਿਹੜਾ ਸ਼ਹਿਰ ਆ ਪੰਜਾਬ ਨਹੀਂ ਹਰਿਆਣਾ ਰਾਜਸਥਾਨ ਤੋਂ ਫੋਨ ਆ ਰਿਹਾ ਕਿ ਭਾਈ ਟਰਾਲੀਆਂ ਲੈ ਕੇ ਆ ਰਹੇ ਆ ਕੋਈ ਕਹਿੰਦਾ ਭਾਈ ਟੱਕਲ ਕਰਾ ਲੇ ਕੋਈ ਕਹਿੰਦਾ ਭਾਈ ਬੱਸਾਂ ਲੈ ਕੇ ਆ ਰਹੇ ਆ ਕੋਈ ਕਹਿੰਦਾ ਭਾਈ ਬੈਨਾਂ ਲੈ ਕੇ ਆ ਰਹੇ ਆ ਸੋ ਇੱਕ ਤਾਂ ਮੇਰਾ ਵੀ ਜਲਦਧਾਰ ਨਾਲ ਸੁਣ ਲਿਓ ਸਭ ਤੋਂ ਪਹਿਲੀ ਗੱਲ ਪਹਿਲੀ ਗੱਲ ਇਹ ਆ ਵੀ ਇੱਕ ਤਾਂ ਡਰ ਨਾਲ ਨਹੀਂ ਜਵੀ ਇਹ ਪੂਰਾ ਤਹਿਸ ਦਾ ਮਾਹੌਲ ਬਣਾ ਰਹੇ ਆ ਅੱਜ ਮੈਨੂੰ ਕਈ ਮੁੰਡਿਆਂ ਦੇ ਫੋਨ ਆਏ ਕਹਿੰਦੇ ਭਾਈ ਸਾਨੂੰ ਮੁਨਸੀ ਦਾ ਫੋਨ ਆਇਆ ਕੋਈ ਕਹਿੰਦਾ ਕੋਈ ਕਹਿੰਦਾ ਸੱਚੂ ਦਾ ਫੋਨ ਆਇਆ ਉੱਥੇ ਨਹੀਂ ਜਾਣਾ ਐ ਕਰਦੇ ਆਗੇ ਉਹ ਕਰਦੇ ਆਗੇ ਡਾਂਗਾ ਪੈਣ ਗਿਆ ਕੋਈ ਗੱਲ ਨਹੀਂ ਕਰ ਲਿਓ ਚਾਹ ਪੂਰੇ ਡਾਂਗਾ ਮਾਰਨ ਵਾਲੇ ਵੀ ਲਾ ਲਓ ਰੀਜ ਜਬਰ ਦਾ ਮੁਕਾਬਲਾ ਸਬਰ ਨਾ ਕਰਾਂਗੇ ਆਵਾਂਗੇ ਹੁਣ ਪਿੱਛੇ ਹਟਣ ਵਾਲੀ ਗੱਲ ਨਹੀਂ ਰਹੇਗੀ ਕਿਉਂਕਿ ਇਹ ਮਸਲਾ ਜ਼ਬਰ ਦੇ ਖਿਲਾਫ ਆ ਜ਼ੁਲਮ ਦੇ ਖਿਲਾਫ ਲੜਾਈ ਆ ਮਸਲਾ ਕੱਲਾ ਪਾਉਂਦਾ ਸਿੱਧੂ ਨਹੀਂ ਰਹਿ ਗਿਆ ਜੋ ਵੀ ਆਵਾਜ਼ ਦੱਬ ਰਹੇ ਹੋ ਹੋਰ ਵੀ ਇੱਥੇ ਪੰਜਾਬ ਜੋ ਘਾਣ ਕਰਨ ਦੀ ਤਿਆਰੀ ਤੁਸੀਂ ਕਰੀ ਬੈਠੇ ਆ ਇਹ ਉਹਦੇ ਲਈ ਲੜ ਰਹੇ ਆ ਜਿਹੜੇ ਤੁਸੀਂ ਅੱਜ ਵੀ ਮੈਂ ਦੇਖ ਰਿਹਾ ਸੀਗਾ ਖਬਰ ਲੱਗੀ ਆ ਕਿ ਸਰਕਾਰ ਨੇ ਬੁਲਟ ਪ੍ਰੂਫ ਟਰੈਕਟਰ ਬਣਾ ਲਏ ਜੈਸ ਤੋਂ ਨਾ ਸਫਾਇਆ ਕਰਨ ਦੀ ਜੋ ਪਿਛਲੇ ਦਿਨਾਂ 'ਚ ਠੁੱਠੇ ਮੁਕਾਬਲੇ ਹੋਏ ਆ ਤੇ ਤੁਸੀਂ ਗੈਂਟਰ ਕਹਿ ਕੇ ਮਾਰ ਰਹੇ ਹੋ ਕਿਸੇ ਨੂੰ ਕਿਸੇ ਨੂੰ ਅੱਤਵਾਦੀ ਕਹਿ ਕੇ ਮਾਰ ਦਿਓਗੇ ਜਾਨੇ ਕਿ ਅਟਵੰਤੀ ਤਰੀਕੇ ਨਾਲ ਤੁਸੀਂ ਮਾਰਨ ਦੀ ਕੋਸ਼ਿਸ਼ ਕਰ ਰਹੇ ਹੋ ਆਵਾਜ਼ਾਂ ਦਬਣ ਦੀ ਕੋਸ਼ਿਸ਼ ਕਰ ਰਹੇ ਹੋ ਸੋ ਇੱਕ ਤਾਂ ਧਿਆਨ ਨਾਲ ਗੱਲ ਸੁਣ ਲਿਓ ਨੌਜਵਾਨੋ ਕੋਈ ਪ੍ਰਵਾਹ ਨਹੀਂ ਕਰਨੀ ਜੇ ਕੋਈ ਐਸਐਚਓ ਕੋਈ ਡੀਐਸਪੀ ਕੋਈ ਮੁਨਸੀ ਕੋਈ ਹੋਰ ਅਧਿਕਾਰੀ ਫੋਨ ਕਰਦਾ ਡਰਾਉਂਦਾ ਹੈ ਉਹਦੀ ਰਿਕਾਰਡਿੰਗ ਕਰ ਲਓ ਰਿਕਾਰਡਿੰਗ ਕਰਕੇ ਵਾਇਰਲ ਕਰੋ ਵੀ ਫਲਾਮੇ ਨੇ ਥਾਣੇ ਦਾ ਐਸਐਚਓ ਭਾਈ ਸਾਨੂੰ ਫੋਨ ਕਰਦਾ ਡੀਐਸਪੀ ਫੋਨ ਕਰਦਾ ਕੋਈ ਮੁਨਸੀ ਫੋਨ ਕਰਦਾ ਤੁਹਾਡੇ ਘਰਾਂ ਚ ਆਉਂਦੇ ਉਹਦੀ ਵੀਡੀਓ ਬਣਾ ਕੇ ਵਾਇਰਲ ਕਰੋ ਇਹਨਾਂ ਦੇ ਇਹਨਾਂ ਦੇ ਜ਼ਬਰਦਸਤ ਤਾਨਾਸ਼ਾਹ ਅਦਾਇਆ ਅਪਣਾਇਆ ਹੋਇਆ ਇਹਨਾਂ ਨੇ ਉਹਦਾ ਵੀ ਲੋਕਾਂ ਨੂੰ ਪਤਾ ਲੱਗੇ ਇਹ ਸਾਹਮਣੇ ਲੱਗੇ ਹੁਣ ਵੀ ਕਿਵੇਂ ਇਹ ਜ਼ਬਰ ਦੇ ਨਾਲ ਡੰਡੇ ਦੇ ਜ਼ੋਰ ਤੇ ਲੋਕਾਂ ਦੀ ਆਵਾਜ਼ ਨੂੰ ਦੱਬ ਰਹੇ ਆ ਕਿਸੇ ਨੂੰ ਇਸ ਤਰ੍ਹਾਂ ਦੀ ਕਾਰਵਾਈ ਕਰਦੇ ਨਾ ਜਿਹੜਾ ਡਰ ਨਾਲ ਡਰ ਕੇ ਅੱਜ ਕੱਲ੍ਹ ਅਜ ਬੈਠ ਕੇ ਜਾਰਦਿਕਾ ਵਿੱਚ ਬੈਠਣ ਨੂੰ ਦੱਬ ਲਿਆ ਤੇ ਉਹ ਜਿਹੜੂ ਤੁਹਾਡੇ ਕਰਾਂ ਅੱਜ ਅੱਗੇ ਪਹੁੰਚਣ ਲਈ ਸੇਕ ਪਹੁੰਚਣਾ ਨੂੰ ਹੁਣ ਬੇੜਾ ਡਰਨ ਦਾ ਨਹੀਂ ਦਹਿਸ਼ਤ ਪਾਉਣਗੇ ਪੂਰਾ ਮਾਹੌਲ ਜਿਵੇਂ ਉਹਨੂੰ ਡੇਬੂ ਬਣਾ ਲੈ ਬਣਾਇਆ ਸੀਗਾ ਟੀਮਾਂ ਵਗਾ ਲੀਆਂ ਬਾਹਰੋਂ ਸੈਂਟਰ ਤੋਂ ਮਗਾ ਲੀਆਂ ਫੋਰਸਾਂ ਲੈਟ ਬੰਦ ਕਰਤੇ ਜੀ ਹੁਣ ਵੀ ਇਹ ਪੂਰਾ ਵਰਤਾਂਤ ਆਇਆ ਸਰਦਨਗੇ ਮੀਡੀਆ ਨਹੀਂ ਦੇਖੋ ਜੀ ਸੌਣੀ ਜੀ ਤਵਦੀਰ ਕਰਤਾ ਸੰਦੂਰ ਜੀ ਸਾਰੇ ਪੰਜਾਬ ਦੀ ਪੁਲਿਸ ਉਹ ਲੈ ਲਈ ਕੋਈ ਗੱਲ ਨਹੀਂ ਪੰਜਾਬ ਦੀ ਛੱਡੋ ਚਾਹਿਆ ਇਹ ਸੈਂਟਰ ਦੀਆਂ ਸਾਰੀਆਂ ਫੋਰਸਾਂ ਲੈ ਕੇ ਇੱਥੇ ਲਾ ਦੇ ਪਰ ਮੈਂ ਕੋਈ ਗੱਲ ਕਹਿਣਾ ਕਿ ਇਹ ਜ਼ਬਰ ਦੇ ਖਿਲਾਫ ਲੜਾਈ ਹੈ ਤੇ ਸਾਡੇ ਗੁਰੂਆਂ ਦਾ ਸਿਧਾਂਤ ਰਿਹਾ ਸਾਡੇ ਰਹਿਬਰਾਂ ਦਾ ਯੋਧਿਆਂ ਦਾ ਇੱਕ ਸਿਧਾਂਤ ਰਿਹਾ ਉਹਨਾਂ ਦਾ ਕਹਿਣਾ ਇਹ ਜ਼ਬਰ ਦੇ ਖਿਲਾਫ ਈਨ ਦੀ ਮੰਨਣੀ ਜ਼ੁਲਮ ਦੇ ਖਿਲਾਫ ਡਟ ਕੇ ਕਕਰਾ ਕਰਨਾ ਸਭ ਤੋਂ ਵੱਡਾ ਉਹਦਾ ਸਾਡੇ ਕੋਲ ਸਾਡੇ ਗੁਰੂਆਂ ਦੀ ਹੈ ਜਬਰਦਸਤ ਸਬਰ ਦਾ ਮੁਕਾਬਲਾ ਕਰ ਮੈਂ ਕੀਤਾ ਪੰਜਵੇਂ ਪਾਸ਼ਾ ਗੁਰ ਅਰਜਨ ਦੇਵ ਜੀ ਨੇ ਨੌਵੇਂ ਪਾਸ਼ਾ ਉਤੇਗ ਬਹਾਦਰ ਨੇ ਜਬਰਦਸਤ ਮੁਕਾਬਲਾ ਸਬਰ ਦਾ ਕੀਤਾ ਸੀ ਕੋਈ ਗੱਲ ਨਹੀਂ ਕੋਈ ਸਿਆ ਜੇ ਤੇਰੇ ਹਲੇ ਮੰਨ ਚ ਕੋਈ ਹੈਗਾ ਵੀ ਹੋਰ ਬਾਰੇ ਲੋਕਾਂ ਨੂੰ ਕੁੱਟਮਾਰ ਕਰਨੀ ਹੈ ਹਲੇ ਤੇਰਾ ਚਾਹ ਪੂਰਾ ਨਹੀਂ ਹੋਇਆ ਜੇਲਾ ਸਟਕੇ ਐਨਐਸਏ ਵੀ ਦਾ ਆਖਿਰ ਨੂੰ ਦੇਖਣੀ ਆ ਅੱਜ ਵੀ ਉਹਨਾਂ ਨੂੰ ਜਨਤਾ ਦਾ ਢਾਹ ਰਿਹਾ ਹੈ ਭਾਨੇ ਵਾਲੀ ਗੱਲ ਨੂੰ ਵੀ ਦੇਖ ਲਿਆ ਮੂਸਲਾ ਮਸਲਾ ਵੀ ਤੁਸੀਂ ਬੱਚੀ ਰੋਣਤਾ ਉਹਨੇ ਕਤਲ ਦੇ ਸਿੱਧੂ ਰੂਪ ਤੁਸੀਂ ਜ਼ਿੰਮੇਵਾਰ ਹੋ ਉਦੋਂ ਵੀ ਲੋਕੀ ਉੱਠ ਖੜਦੇ ਚੰਗੇ ਰਹਿੰਦੇ ਉਹ ਲੋਕ ਚੁੱਪ ਰਹੇ। ਸੋ ਮੇਰਾ ਵੀਰ ਇੱਕ ਤਾਂ ਧਿਆਨ ਨਾਲ ਸਾਰੇ ਗੱਲਾਂ ਸੁਣ ਲਿਓ। ਕਿ ਆਪਾਂ ਹਰ ਹਾਲਤ ਦੇ ਵਿੱਚ ਤਿੰਨ ਤਰੀਕ ਨੂੰ ਆ ਸੁਣਿਓ। ਪਿਤਾ ਜੀ ਮੈਂ ਬੜਾ ਚੰਗਾ ਬੋਲਦਾ ਸੀ ਹਜ਼ਾਰਾਂ ਮੰਡਿਆਂ ਨੂੰ ਸੋਧਦੀਆਂ ਵਿਚੋਂ ਕਿਸੇ ਨੂੰ ਮਲੇਸ਼ੀਆ ਚੋਂ ਸਿੰਗਾਪੁਰ ਚੋਂ ਅਰਮੀਨੀਆ ਚੋਂ ਲਿਬੀਆ ਚੋਂ ਲੈ ਕੱਢ ਕੇ ਲੈ। ਬਸ ਬਰਾਜੀਲ ਕਰੰਸੀ ਟ੍ਰੈਵਲਮੈਂਟ ਕਰਨੇ ਦੇ। ਹੂਏ ਬੰਦ ਕਰੋ ਸੁਣ ਮੈਂ ਨਹੀਂ ਚਾਹੁੰਦਾ ਕਿ ਸਾਡੇ ਜਵਾਨ ਨੌਜਵਾਨ ਜਿਹੜੇ ਨੇ ਉਹ ਪੈਸੇ ਬਸਾ ਕੇ ਬੈਠੇ ਏ ਹੁਣ ਜਨਾਬ ਕਹਿ ਰਹੇ ਆ ਕਿ ਅਸੀਂ ਉਥੇ ਲੋਕ ਸਭਾ 'ਚ ਬੋਲਦੇ ਰਹੇ ਆ ਟਰੈਵਲ ਏਜੰਟਾਂ ਦੇ ਖਿਲਾਫ ਉਹ ਜਨਾਬ ਤੁਸੀਂ ਤਾਂ ਬਹੁਤ ਕੁਝ ਬੋਲਿਆ ਛੱਟੇ ਦੇ ਖਿਲਾਫ ਵੀ ਬੋਲਦੇ ਰਹੇ ਹੋ ਤੁਸੀਂ ਆ ਬੋਰਡਾਂ ਦੀਆਂ ਫੋਟਮਾਂ ਦੇ ਖਿਲਾਫ ਵੀ ਬੋਲਦੇ ਰਹੇ ਹੋ ਮਸ਼ਹੂਰੀਆਂ ਦੇ ਖਿਲਾਫ ਵੀ ਬੋਲਦੇ ਰਹੇ ਹੋ ਵੀਏਪੀ ਕਲਚਰ ਦੇ ਖਿਲਾਫ ਵੀ ਬਹੁਤ ਕੁਝ ਬੋਲੇ ਹੋ ਪਰ ਗੱਲ ਪੂਰੀ ਕਿਹੜੀ ਕੀਤੀ ਆ ਵੀ ਦੱਸ ਦਿਓ ਮੈਨੂੰ ਹੁਣ ਤੱਕ ਦੱਸ ਦਿਓ 14000 ਕਰੋੜ ਦੀ ਠੱਗੀ ਆ ਪੰਜਾਬ ਦੇ ਲੋਕਾਂ ਨਾਲ ਜੱਟਾਂ ਦੀ ਦਿਲ ਸਾਂਸਾਂ ਏਜੰਟ ਨੂੰ ਸਰਕਾਰ ਦਿੰਦੀ ਆ ਸੁਭਾ ਸਰਕਾਰਾਂ ਇਹ ਜਿੰਨੇ ਤੁਹਾਡੇ ਹਜ਼ਾਰਾਂ ਏਜੰਟ ਬੈਠੇ ਨੇ ਲੱਖਾਂ ਪੰਜਾਬ ਚ ਇਹ ਲਾਇਸੈਂਸ ਸਰ ਕਰਨ ਲਈ ਤਾਂ ਤੁਸੀਂ ਜਾਰੀ ਕੀਤੇ ਆ ਜਿਹੜੀ ਪੁਲੀ ਨੇ ਪਰਚਾ ਕਰਾਇਆ ਉਹਦੇ ਕੋਲ ਲਾਇਸੈਂਸ ਨਹੀਂ ਹੈਗਾ ਬਿਲਕੁਲ ਜਿਹਨੇ ਵਾੜਿਆ ਲੱਗ ਪਰਚਾ ਕਰਾਇਆ ਭਈ ਕੋਤੇ ਪਹਿਲਾਂ ਪਰਚਾ ਹੋਇਆ ਹੈ ਜਿਹੜੀ ਜਿਹੜੀ ਨਾ ਲਧਿਆਰੇ ਵਾਲਾ ਪਰਚ ਉਹਦੇ ਵੀ 420 ਦੇ ਪਰਚੇ ਇਹ ਪਰਚੇ ਨੇ ਹਾਂ ਕਿੰਨੇ ਪਰਚੇ ਨੇ 420 ਦੇ ਪਰਚੇ ਆ ਉਹਦੇ ਤੇ ਜਿਹੜੀ ਬੀਬੀ ਨੇ ਬਗਦਮਾ ਕਰਾਇਆ ਪਹਿਲਾਂ ਜਿਹੜੀ ਕੰਦੀ ਭੰਗ ਲਾਇਆ ਯਾਰ ਮੰਗਦਾ ਨਾ ਲਾਇਸੈਂਸ ਨਾ ਸੰਸਾ ਨਾਲੇ ਪਰਚੇ ਆ ਉਹ ਸਰਿਆਂ ਫਿਰਦੇ ਆ ਇਹ ਜਨਾਬ ਕਾਨੂੰਨ ਦੀ ਗੱਲ ਕਰਦੇ ਆ ਕਾਨੂੰਨ ਤੋਂ ਤੇਰੀ ਕੀ ਹੋ ਗਿਆ ਇਹ ਕਿਹੜਾ ਕਾਨੂੰਨ ਆ ਜਨਾਬ ਕਿ ਆਪਾਂ 379 ਬੀ ਲਾਜ ਗਏ ਭਾਨੇ ਤੇ ਕਿ ਚੈਨੀ ਖੋਣ ਲੱਗ ਗਿਆ ਇਹ ਕਾਨੂੰਨ ਆ ਭਾਨਾ ਦਾ ਯਾਰ ਮੰਗਦਾ ਇਹ ਕਾਨੂੰਨ ਆ ਇੱਕ ਪਰਚਾ ਦੂਜਾ ਤੀਜਾ ਚੌਥਾ ਪੰਜਵਾਂ ਛੀਨਾ ਰਿਮਾਂਡ ਦੀ ਮੁਗਦਾ ਪਹਿਲਾ ਪਰਚਾ ਰਿਮਾਂਡ ਦੀ ਮੁਗਦਾ ਪਹਿਲਾ ਪਰਚਾ ਆ ਬੈਠਾ ਬਚਾਰਾ ਘਰੇ ਬੈਠਾ ਕਿਸੇ ਯੰਟ ਨੂੰ ਫੋਨ ਵੀ ਨਹੀਂ ਕੀਤਾ ਹੋਣਾ ਇਹਨੇ ਇਹ ਕਾਨੂੰਨ ਹੈ ਕਿ ਚੱਕ ਕੇ ਬਰਾਬਰ ਪਰਚਾ ਦੇ ਦਿਓ ਭਾਣੇ ਨੇ ਭਲਾਤੇ ਅਮਰੇ ਤੇ ਇਹ ਕਾਨੂੰਨ ਹੈ ਇਹ ਕਾਨੂੰਨ ਹੈ ਕਿ ਅੱਜ ਉਹ ਬਚਰੀ ਬੀਬੀ ਬੋਲੀ ਉਹ ਜਿਹੜੀ ਮੁੰਡਾ ਧੂਰੀ ਤੋਂ ਐਮਐਲਏ ਰਹਾ ਗੋਲਡੀ ਗੋਲਡੀ ਧੂਰੀ ਵਾਲਾ ਮੁੰਡਾ ਐਮਐਲਏ ਉਹਦੇ ਘਰੋਂ ਬੋਲੀ ਅੱਜ ਕੁੜੀ ਉਹ ਕੀ ਖੰਗੂੜਾ ਕਹਿ ਦਿੰਦਾ ਨੂੰ ਪਤਾ ਨਹੀਂ ਪੂਰਾ ਸਿਮਰਤ ਖੰਗੂੜਾ ਸਿਮਰਤ ਸਿਮਰਤ ਖੰਗੂੜਾ ਬੋਲੀ ਕੁੜੀ ਵੀ ਇਹ ਜਬਰ ਕਰ ਰਿਹਾ ਕਾਂ ਕਰ ਰਿਹਾ ਲੋਕਤੰਤਰ ਦਾਜੀ ਲੋਕਾਂ ਦੀ ਵਾਇਦਾ ਕਰ ਰਿਹਾ ਅੱਜ ਹੀ ਅੱਜ ਹੀ ਆਥਰੇ ਗੋੜੀ ਤੋਂ ਜਿਹੜੇ ਘਰੇ ਬਿਜ਼ਨਸ ਦਾ ਸਾਮਣ ਆ ਗਿਆ ਵੀ ਆਇਆ ਤਾਂ ਕਿ ਆ ਜਾਵੇ ਪੇਸ਼ ਹੋ ਜਾ। ਜੀ ਜਿਹੜਾ ਮਰਜ਼ੀ ਬੋਲੇ ਭਾਨੇ ਦੇ ਹੱਕ ਜਿਹੜਾ ਬੋਲੂ ਉਹਦੇ ਨਾਲ ਤੱਕ। ਮੈਂ ਕਹਿੰਦਾ ਜਿਹੜਾ ਪੰਜਾਬ ਦੇ ਹੱਕ ਚ ਭਾਨੇ ਦੇ ਹੱਕ ਚ ਕਿਸੇ ਜਿਹੜੀਆਂ ਆਵਾਜ਼ਾਂ ਨੇ ਦੱਬਣ ਦੀ ਕੋਸ਼ਿਸ਼ ਕਰਨ ਦਾ ਜਿਹੜਾ ਬੰਦਾ ਬੋਲਦਾ ਨਾਲ ਹੀ ਨਾਲ ਕੇ ਉਹਦਾ ਸਾਮਣ ਉਹਦਾ ਸਾਮਣ ਇਹ ਕਦੇ ਸਾਨੂੰ ਜੇ ਉੱਥੇ ਲੁੱਟ ਲਿਆ ਸਾਡੀ ਮੇਲ ਦੀ ਕੁਰਸੀ ਹੋ ਕੇ ਨਹੀਂ ਗਈ ਬੀਜਪੀ ਉੱਠ ਕੇ ਲੈ ਗਈ। ਅਸੀਂ ਸੁਨੀਪੋਰਟ ਜਾਵਾਂਗੇ। ਲੋਕਾਂ ਦਾ ਅੰਦਰਲਾ ਘਾਣ ਹੋ ਗਿਆ। ਈਡੀ ਸਾਡੇ ਇਹਨੂੰ ਫੜਨ ਨੂੰ ਫਿਰੇ ਕੇ ਜੀ ਵਾਰ ਤੋਂ। ਛੋਡੇ ਵਾਰੀ ਘਾਣ ਹੁੰਦਾ ਜਨਾਬ। ਆ ਕਹਾਣੀ ਆ ਬੈਠੀਏ ਬਰਦਬਚਰੀਆ ਬੈਠੀਏ ਮਗਰ ਸਾਡੇ ਦੀ ਦਾਦੀ ਪਰ ਉਹਦੀ ਨੋਂਦੀ ਦੀਆਂ ਅੱਖਾਂ ਸੁੱਚੀਆਂ ਪਗਿਆ ਇਹ ਕਹਾਣੀ ਇਹ ਕਹੇ ਮਾਂ ਦਾ ਕੇ ਇਹਦਾ ਪੁੱਤ ਨਹੀਂ ਹੈਗਾ ਇਹ ਇਹਦਾ ਖੂਨ ਨਹੀਂ ਤੁਸੀਂ ਗੱਲ ਕਰਦੇ ਨੌਜਵਾਨਾਂ ਨੂੰ ਕਿ ਮੈਨੂੰ ਦੁੱਖ ਹੁੰਦਾ ਕਿ ਨੌਜਵਾਨ ਟਰੈਵਲ ਏਜੰਟਾਂ ਦੇ ਫਸਾਦੇ ਖਿਲਾਨਾ ਕਰਦੇ 10 ਮਾਨ ਸਾਹਿਬ 10 ਪੰਚ ਇੱਕ ਵੀ ਪਰਚਾ ਕਿਸੇ ਟਰੈਵਲ ਏਜੰਟਰੀ ਦੇ ਸਰਕਾਰ ਤੋਂ ਕੱਢ ਕੇ ਦੇਰਕਾਰ ਤਰੁ 2 ਸਾਲ ਹੋ ਗਏ ਐਨੀਆਂ ਠਗੀਆਂ ਬੱਜੀਆਂ ਤੇਰੇ 2 ਸਾਲਾਂ ਅੱਜ ਅਸ਼ਰਿਆ ਬਿਨਾਂ ਸਰਕਾਰ ਨੂੰ ਕੰਮ ਚੱਲਦਾ ਦਸਿੱਕ ਵੀ ਪਰਚਾ ਕਿਸੇ ਟਰੈਵਲ ਏਜੰਟ ਦੇ ਉੱਤੇ ਕੱਢ ਕੇ ਦੇ ਕਾਨੂੰਨਿਕਲ ਵੀ ਹਾਂ ਆਹ ਮਾਨ ਸਰਕਾਰ ਨੇ ਪਰਚਾ ਦਿੱਤਾ ਦਸ ਜੀ ਵੀ ਦਿੱਤਾ ਪਰਚਾ ਸਿਸ ਕਰਕੇ ਇਹ ਗੱਪਰੋੜ ਨੇ ਬੰਦ ਕਰ ਦਮਰਾ ਕਰਨ ਵਾਲੇ ਲੋਕਾਂ ਨੂੰ ਬੰਦ ਕਰ ਦੇ ਚੁਟਕਲੇ ਸੁਣਾਉਣੇ ਕਹਾਣੀਆਂ ਸੁਣਾਉਣੀਆਂ ਇਹ ਬੰਦ ਕਰ ਦੇ ਗੱਲਾਂ ਦਾ ਖੜਾ ਬਣਾ ਕੇ ਲੋਕਾਂ ਨੂੰ ਦੇ ਜਿੰਦਾ ਉਂਗਲਾ ਚਿੱਤੀ ਜਾਂਦੇ ਆ ਇਹ ਸਮਝ ਗਏ ਤੇ ਨਾ ਚਾਹਦਾ ਲੋਕ ਬਹੁਤ ਹੋ ਗਿਆ ਉਸ ਕਰਨਾ ਚਾਹਣਾ ਅੱਜ ਵੀ ਕਹਿੰਦੇ ਆ ਪੰਜਾਬ ਦੀ ਕਰ ਪਾਇਤਨ ਸਾਧ ਤਰੀਕੋ ਨਹੀਂ ਲੋਕ ਐ ਬਹੁਤ ਵੱਡੀ ਤਾਕਤ ਆ ਜਦੋਂ ਨਾਲ ਲੋਕ ਦਵਾਈ ਨਹੀਂ ਦਬਦੇ ਹੁੰਦੇ ਇਹ ਬਾਲਾ ਵੱਡਾ ਪਲੇਖਾ ਪਾ ਲਈ ਬੱਠੇ ਤੇਰਾ ਸਲਾਹ ਕਰ ਪਤਾ ਨਹੀਂ ਕਿਹੜਾ ਜਿਹੜਾ ਹੈਗਾ ਸਲਾਹ ਦਿੰਦਾ ਚ ਜਾ ਕੇ ਇਹਨੂੰ ਹੀ ਵੰਗਾ ਬੋਲਿਆ ਇਹਨੂੰ ਹੀ ਬੰਦ ਕਰ ਦੋ ਆਹ ਬੋਲਿਆ ਇਹਨੂੰ ਹੀ ਬੰਦ ਕਰ ਦੇ ਸੋ ਇਸ ਕਰਕੇ ਭਾਈ ਤਿਆਰੀ ਫੁੱਲ ਰੱਖਣੀਆਂ ਨੌਜਵਾਨੋ ਸਾਧਨ ਟਰਾਲੀਆਂ ਟਰੈਕਟਰ ਗੱਡੀਆਂ ਮੋਟਰਸਾਈਕਲ ਜੋ ਵੀ ਜਿੱਥੋਂ ਵੀ ਆਉਣਾ ਹੈ ਸਬਰ ਤੇ ਮੈਂ ਫਿਰ ਕਹਿੰਦਾ ਸਬਰ ਤੇ ਜਾਬਤੇ ਤੋਂ ਕੰਮ ਲੈਣਾ ਸ਼ਾਂਤੀ ਬਣਾ ਕੇ ਰੱਖਣੀ ਇਹਨਾਂ ਨੇ ਪੂਰਾ ਟੰ ਲਜਾ ਜ਼ੋਰ ਲਾਉਣਾ ਡੀ ਚੋਟੀ ਦਾ ਵਿਕਸਾ ਕੇ ਭੜਕਾ ਕੇ ਕਿਸੇ ਬਹਾਨੇ ਕੁੱਟ ਗਏ ਜ਼ਬਰ ਕਰ ਗਏ ਜਿੱਲਾ ਸਿੱਟ ਗਏ ਸਟਲਾ ਪਰ ਇਹਨੂੰ ਇਹ ਨਹੀਂ ਕਹਿਣ ਦਾ ਬਹਾਨਾ ਦੇਣ ਦਾ ਮੌਕਾ ਦੇਣਾ ਕਿ ਹਾਂ ਉੱਥੇ ਕਿ ਕੋਈ ਗੱਲ ਨਹੀਂ ਆਓ ਜਿਹਦੇ ਮਾਰਨ ਦਾ ਟਾਂਗ ਅਸੀਂ ਖਾਣ ਨੂੰ ਚਾਹਾਂ ਆਓ ਜਿਹਨੇ ਚਲਾਉਣਾ ਜੋ ਕਰਨਾ ਚਲਾਓ ਇਹ ਤੁਹਾਡੇ ਵਿੱਚ ਬੰਦੇ ਵੀ ਬਾੜ ਸਕਦੇ ਐ ਫਿੱਟ ਕਰ ਸਿਰਫ ਕੋਈ ਨਾ ਕੋਈ ਗੱਲ ਹੁਣੇ ਪੂਰਾ ਵਰਤਾਂਦ ਆਪਣੇ মিডিਆ ਛੱਡਣ ਦੇ ਪੂਰਾ ਆਪਣੇ ਇਹਨਾਂ ਨੇ ਆਕੀਸਲ ਪੂਰਾ ਸਰਗਰਮ ਕਰਤਾ ਆਪਣਾ মিডিਆ ਸਰਗਰਮ ਕਰਤਾ ਖਿੱਦਿਆ ਹੋਇਆ ਆਪਣੇ ਬੰਦੇ ਸਰਗਰਮ ਕਰਤੇ ਪਾਉਣੇ ਦੀਆਂ ਪੁਰਾਣੀਆਂ ਵੀਡੀਓ ਪੌਨਸਾ ਸਾਲ ਵਾਲੀਆਂ ਦਾ ਇਹ ਜੀ ਐਂ ਬੋਲਦਾ ਰਿਹਾ ਗੋਲਾ ਕੱਢਦਾ ਰਿਹਾ ਉਹ ਜਦੋਂ ਕਰਦਾ ਰਿਹਾ ਪ੍ਰੋਡੂਸਰ ਗਿਆ ਨਾਲ ਉਹ ਸਾਰਿਆਂ ਨੂੰ ਪਤਾ ਹੁਣ ਪਾਣਾ ਕੀ ਕਰਦਾ ਰਿਹਾ ਗੱਲ ਇਹ ਤੇ ਆ ਵਾਲੇ ਲਗਾਤਾਰ ਇੱਕ ਵਰਤਾਂਤਕ ਮਾਹੌਲ ਸਿਰਜਣ ਦੀ ਕੋਸ਼ਿਸ਼ ਕਰ ਰਹੇ ਐ ਕਿ ਭਾਨਨੇ ਦੇ ਹੱਕ 'ਚ ਕੋਈ ਆਵੇ ਨਾ ਖੜੇਗਾ ਮੈਂ ਫਿਰ ਇਹਨਾਂ ਪੰਜਾਬ ਦੇ ਲੋਕੋ ਮਸਲਾ ਭਾਨਾ ਨਹੀਂ ਐ ਮਸਲਾ ਜ਼ਬਰ ਦੇ ਖਿਲਾਫ ਲੜਾਉਂਦਾ ਤੇ ਜ਼ਬਰ ਕਿਸੇ ਦੀ ਵੀ ਵਾਰੀ ਆਊਗੀ ਜ਼ਬਰ ਕਿਸੇ ਦੇ ਵੀ ਟਾਉਣਗੇ ਇਹ ਜੱਲੂ ਇਹਦੇ ਵੀ ਕਰਨਗੇ ਬਹੁਤ ਕੋਸ਼ਿਸ਼ਾ ਪੂਰਾ ਜ਼ੋਰ ਲਾ ਰੱਖਿਆ ਇਹਨਾਂ ਨੇ ਵਿਕਰਾ ਮਾਹੌਲ ਬਣਾ ਦੇ ਕੋਈ ਗੱਲ ਨਹੀਂ ਜਿੱਥੇ ਕਦੇ ਵੀ ਸਾਨੂੰ ਘੇਰਦੇ ਆ ਬਹੁਤ ਫਿਰ ਤੁਹਾਨੂੰ ਰਣਨੀਤੀ ਦੱਸੀ ਜਾਵਾਂਗੇ ਵੀ ਕੀ ਕਰਨਾ ਨਾਲ ਦੀ ਨਾਲ ਇੱਕ ਅਫਵਾਹ ਹੋਰ ਫਲਾਉਣਗੇ ਉਹ ਨਿਪੜ ਗਿਆ ਜੀ ਨਿਪੜ ਗਿਆ ਜੀ ਨਾ ਬਾਵਾ ਜਨਾ ਦੇ ਨਿਪੜਣ ਤੋਂ ਬੜਾ ਅੱਜ ਹੀ ਹੁਣ ਚਾਰ ਪੰਜ ਮੁੰਡਾ ਲੇ ਖੋ ਰਾਇ ਕਹਿੰਦੇ ਭਾਈ ਨਿਪੜ ਗਿਆ ਮੈਂ ਕੋਈ ਨਿਪੜਿਆ ਨਹੀਂ ਜਿੰਨਾ ਜ ਸਾਡੇ ਮੂੰਹ ਚੋ ਗੱਲ ਨਹੀਂ ਸੁਣਦੇ ਕੋਈ ਉਹਨਾਂ ਦੇ ਕਿਸੇ ਦੀ ਗੱਲ ਤੇ ਵਿਸ਼ਵਾਸ ਨਹੀਂ ਕਰਨਾ ਵੀ ਨਿਪੜ ਗਿਆ ਇਹ ਹਵਾ ਛੱਡ ਕੇ ਉਸ ਕਰਨਗੇ ਪਿੰਡਾਂ ਦੇ ਵਿੱਚ ਕੋਈ ਐ ਨਿਵਲਦੇ ਨੇ ਬੰਦੇ ਵੱਡੇ ਗਰੁੱਪਾਂ ਚ ਪਾ ਦੇਣ ਜਾਂ ਹੋਰ ਚਲਾ ਦੇਣ ਵੀ ਦੇਖੋ ਇਹ ਤਾਂ ਨਿਪੜ ਗਿਆ ਜੀ ਮਾਹੌਲ ਤਾਂ ਉਹਦਾ ਉੱਤੇ ਹੋਰ ਨਹੀਂ ਕੋਈ ਇਕੱਠ ਨਹੀਂ ਹੋਣਾ ਜਾ ਪਤਾ ਕੀ ਕਰਦੇ ਆ ਉੱਤੇ ਵੀ ਕਹਿੰਦੇ ਜੱਤੀ ਵਾਲੇ ਦਨ ਬਹੁਤ ਮੁੰਡਿਆਂ ਨੂੰ ਫੋਨ ਕੀਤੇ ਆ ਮੂਨ ਕਾਲਾ ਸੱਚੋ ਉਹਦੇ ਬਾਗਿਆ ਆਪਣੇ ਮੁੰਡਾ ਵੱਡ ਪੰਦਰਾਂ ਦੁਆਏ ਹੁੰਦੇ ਉਹਨਾਂ ਦੇ ਰੋਮਾਂ ਦੇ ਸਿਵਰ ਆ ਗਏ ਉਹਨੂੰ ਕਹਦਾ ਉਹ ਤਾਂ ਕੁਝ ਜਾਂਦੇ ਨਹੀਂ ਤੂੰ ਹੀ ਤਰਾ ਫਿਰਦਾ ਇਹ ਕੋਸ਼ਿਸ਼ ਇਹ ਵੀ ਕਰਨਗੇ WhatsApp ਗਰੁੱਪਾਂ 'ਚ ਪਾਉਣਗੇ ਫੋਨ ਕਰਨਗੇ ਕਿ ਉਹ ਤਾਂ ਇਕੱਠ ਨਹੀਂ ਹੁੰਦਾ ਜੀ ਦਾਇਨਾਮਾ ਹੋਗਾ ਜੀ ਨਿਬੜਗਾ ਜੀ ਉਹ ਤਾਂ ਵਾਪਸ ਲੈ ਲੈ ਜਿਨ੍ਹਾਂ ਨੇ ਨਾ ਜਿੰਨਾ ਜਰ ਸਾਡੇ ਮੂੰਹ ਦੇ ਵਿੱਚੋਂ ਬਾਰ-ਬਾਰ ਗੱਲ ਕਹਿੰਦਾ ਐ ਬੈਠ ਕੇ ਤੁਸੀਂ ਕੋਈ ਗੱਲ ਨਹੀਂ ਸੁਣਦੇ ਉਹਨਾਂ ਚਿਰ ਕਿਸੇ ਗੱਲ ਤੇ ਯਕੀਨ ਨਹੀਂ ਕਰਨਾ 3 ਤਰੀਕ ਦਾ ਪ੍ਰੋਗਰਾਮ 10 ਵਜੇ ਭਵੰਤ ਦੇ ਘਰ ਦੇ ਅੱਗੇ ਆਉਣਾ ਸਰੂਰ ਜਿਹੜਾ ਇਹਦਾ ਇਹਦਾ ਪਲਾਂਟ ਦੇ ਨੇੜੇ ਹੈ ਬੇਰ ਕਾ ਦੇ ਪਲਾਂਟ ਦੇ ਨੇੜੇ ਆ ਡ੍ਰੀਮ ਲੈਂਡ ਡ੍ਰੀਮ ਲੈਂਡ ਭਰ ਲਿਓ ਆਪਣਾ ਜਿਹਦੇ ਤੇ ਆਪਣੇ ਮੋਬਾਈਲਾਂ ਦੇ ਤੇ ਗੂਗਲ ਮੈਪ ਤੇ ਡ੍ਰੀਮ ਲੈਂਡ ਕਲਾਉਨੀ ਵਰਸਾ ਕੀ ਹੈ ਬੇਰ ਕਾ ਬੇਰ ਕਾ ਮਿਲ ਮਿਲਕ ਪਲਾਂਟ ਆ ਬੇਰਕੇ ਵਾਲਾ ਉਹਦੇ ਕੋਲੇ ਆ ਡ੍ਰੀਮ ਲੈਂਡ ਕਲੌਨੀ ਐ ਪਟਿਆਲਾ ਬਾਈਪਾਸ ਤੇ ਨਾਲ ਹਾਨੀ ਬੀ ਪਟਿਆਲਾ ਬਾਈਪਾਸ ਦੇ ਨਾਲ ਪਟਿਆਲਾ ਬਾਈਪਾਸ ਦੇ ਨੇੜੇ ਆ ਹਾਂਜੀ ਹਾ ਹਾਲ ਚੋਂ ਉੱਥੇ ਪਹੁੰਚਣ ਕੋਈ ਗੱਲ ਨਹੀਂ ਜੇ ਸਾਡੇ ਜਬਰ ਢਾਊਗਾ ਤੇ ਇਹਦਾ ਜਬਰ ਇਹਦੇ ਤਬੂਦ 'ਚ ਇੱਕ ਟੋਪੀ ਵਾਲਾ ਕੱਲ ਹੋਊਗਾ ਹੰਕਾਰ ਨੂੰ ਨਹੀਂ ਸੰਭਾਲ ਹੁੰਦੀ ਐ ਕੋਈ ਗੱਲ ਨਹੀਂ ਜਬਰ ਦਾ ਸਾਹਮਣਾ ਕਰਨ ਤਿਆਰ ਮਾਰ ਡਾਂਗਰ ਚਲਾ ਗੁਰਗਾ ਜੋ ਤਰੀ ਭੁੱਖ ਰਹਿੰਦੀ ਹੈ ਮਟਾਲਾ ਛੱਡੀ ਦਾ ਕਦਰ ਕੋਈ ਪਰ ਉਹਦੇ ਨੌਜਵਾਨੋ ਮੌਕੇ ਬਾਰ-ਬਾਰ ਨਹੀਂ ਉਹਨੇ ਤੁਹਾਨੂੰ ਦੱਸ ਦਿੰਦਾ ਜੇ ਪਹਿਲਾਂ ਰਹਿੰਦੇ ਨਹੀਂ ਸਮੇਂ ਸੀ ਉੱਠ ਖੜਦੇ ਨਾ ਜਦੋਂ ਡਰ ਕੇ ਘਾਂਜ ਬਣ ਕੇ ਸੀਗੇ ਦਰਦ ਭਰਦੀ ਸੀ ਆ ਦਿਨ ਨਹੀਂ ਸੀ ਉਹਨੇ ਤੇ ਹੁਣ ਵੀ ਐਂ ਵੱਲ ਗਏ ਤਾਂ ਸਮਝ ਲਓ ਆਉਣ ਵਾਲੇ ਸਮੇਂ ਸਭ ਨੂੰ ਤੇ ਭੇਟੀ ਤੁਨੇ ਆਉਣ ਗਈ ਇੱਕ ਬੰਦੇ ਨਾਲ ਕੋਈ ਟਿੱਪਣੀ ਅੱਜ ਅੱਜ ਗੁੰਡਾਗਰਦੀ ਦੇਖੋ ਕਿੰਨੀ ਹੋਈ ਐ ਜੀ ਉੱਠਲੀ ਦਾ ਕੈਮਰੇਮੈਨ ਦਾ ਖਿਆਲ ਰੱਖ ਹੋਇਆ ਗਿਆ ਭੰਨੇ ਗਿਆ ਇੱਕ ਮੁੰਡਾ ਹਦੀਸ਼ ਅਦੀਸ਼ੀ ਆ ਕੋਈ ਕੋ ਸਟੇਟ ਟੀਵੀ ਵਾਲਾ ਕੋਈ 10 ਸਟੇਟ ਬਦਲ ਚੈਨਲ ਦਾ ਨਾਂਸ ਕਰਕੇ ਉਹ ਪੱਤਰਕਾਰ ਨੂੰ ਧੱਕੇ ਮਾਰੇ ਗਿਆ ਜੀ ਕਾਦਰ ਕੋਈ ਨਹੀਂ ਛੱਡ ਰਿਹਾ ਜੀ ਪਰ ਇਹਨਾਂ ਨੇ ਬਹੁਤ ਚਾਲਾਂ ਚੱਲਣੀਆਂ ਨੇ ਹਰ ਚਾਲ ਦਾ ਆਪਾਂ ਸਬਰ ਨਾਲ ਮੂੰਹ ਤੋਂ ਜਵਾਬ ਦੇਣਾ ਕੋਈ ਹੋਰ ਗੱਲ ਦੱਸੋ ਵੀ ਕਿਹ ਕਹਨ ਵਾਲੀਆਂ ਤਾਂ ਹਾਂਜੀ ਭਾਈ ਈਜ਼ੀ ਵੀਡੀਓ ਦਾ ਦੇ ਹੱਕ ਚ ਬੋਲਦਾ ਉਹਦੇ ਨੂੰ ਧੱਕਾ ਹੋ ਰਿਹਾ ਇੱਕ ਵੀ ਉਹਦੇ ਪਿੰਡਾਂ ਜੀ ਵੀ ਘੇਰੇ ਜਾ ਸਕਦੇ ਉਹ ਸਾਰਾ ਪਹਿਲੇ ਮਾਨੋਵਾਲ ਛੋਟਾ ਸਹੀ ਹੋਵੇ ਮਾਨੋਵਾਲ ਪੂਰਾ ਮਜ਼ਬੂਤ ਰੱਖਣਾ ਮਜ਼ਬੂਤ ਇੱਕ ਵਾਰੀ ਆਪਣੇ ਇਤਿਹਾਸ ਨੂੰ ਚੇਤੇ ਕਰ ਲਿਓ ਤੇ ਆਪਣੇ ਗੁਰੂਆਂ ਨੂੰ ਚੇਤੇ ਕਰ ਲਓ ਕਿ ਅਸੀਂ ਜਦੋਂ ਵੀ ਜ਼ਬਰਦਸਤ ਟੱਕਰਾਂ ਕੀਤਾ ਗੋਡੇ ਵੀ ਟੇਕੇ ਇੱਕ ਵਾਰੀ ਇਤਿਹਾਸ ਪੜ੍ਹੋਗੇ ਤੁਹਾਨੂੰ ਸਮਝ ਲੱਗ ਜੇ ਸਾਰੀ ਤੇ ਚੇਤੇ ਕਰ ਲਿਓ ਕਿਵੇਂ ਸਾਡੇ ਸਾਬ੍ਹ ਜੀ ਅੱਜ ਦਾ ਉਹ ਕਿਵੇਂ ਸਾਡੇ ਗੁਰੂਆਂ ਨੂੰ ਕੀ ਕੁਸ਼ੁਰਕਸੀਏ ਦਿੱਤੇਗੇ ਕੀ ਕੁਸ਼ ਹੋਇਆ ਔਰ ਉਹਨਾਂ ਨੇ ਮੁਕਾਬਲਾ ਜਿੱਤਿਆ ਡਟ ਕੇ ਜੌਰ। ਐ ਲੈ ਮੇਰਾ ਉਹ ਕਰਿਆ ਕਰੋ ਆਇਓ ਤੈਨੂੰ ਤਰੀਕ ਨੂੰ 10 ਵਜੇ ਭਵਨਤਮਨ ਦੇ ਘਰ ਦੇ ਅੱਗੇ ਸਰੂਰ ਮੇਰਤਾਂਗਲਸਪਲਾਨ ਦੇ ਕੋਲੇ ਡ੍ਰੀਮਲੈਂਡ ਕਲੋਨੀ 10 ਵਜੇ ਮਿਲਦਾ ਜਿਉਂਦੇ ਤਕੜੇ ਲਓ ਵਾਹਿਗੁਰੂ ਖਾਲਸਾ ਵਾਹਿਗੁਰੂ